ਸਕ੍ਰਿਪਟ ਸੁਣੀ, ਤੁਹਾਡਾ ਕੀ ਰਿਐਕਸ਼ਨ ਸੀ?
ਵੀਰੇ, ਇਹ ਸਾਰੀ ਚੀਜ਼ ਨਾ, ਇਹ ਸਿਰਫ ਜੀਤੂ ਨੂੰ, ਜੀਤੂ ਨੇ ਇੱਕ ਸਟੋਰੀ ਮੇਰੇ ਲਈ ਲਿਆਂਦੀ ਹੈ। ਸਾਨੂੰ ਨਹੀਂ ਪਤਾ ਪਰਮਾਤਮਾ ਨੇ ਕਿਵੇਂ ਸਾਡੀ ਝੋਲੀ 'ਚ ਪਾਤੀ, ਪਰ ਹਾਂ, ਅੱਜ ਮਾਣ ਮਹਿਸੂਸ ਹੋ ਰਿਹਾ ਹੈ ਵੀ ਇੱਕ ਪਿਓ ਤੇ ਚਾਰ ਕੁੜੀਆਂ ਦੀ ਕਹਾਣੀ ਔਰ ਪਰਿਵਾਰਕ ਕਹਾਣੀ ਹੈ। ਮੈਨੂੰ ਲੱਗਦਾ ਤੁਸੀਂ ਸਾਰਿਆਂ ਨੇ ਫਿਲਮ ਦੇਖੀ ਹੈ ਔਰ ਮੈਂ ਚਾਹੁੰਦੀ ਹਾਂ ਵੀ ਜੋ ਤੁਸੀਂ ਮਹਿਸੂਸ ਕੀਤਾ, ਮੈਨੂੰ ਤੁਸੀਂ ਦੱਸੋ ਵੀ ਤੁਸੀਂ ਕੀ ਫੀਲ ਕਰਿਆ ਫਿਲਮ ਨੂੰ ਦੇਖ ਕੇ। ਮੈਂ ਇਹ ਚਾਹੁੰਦੀ ਹਾਂ।
ਜ- ਜਦੋਂ ਤੁਹਾਡਾ ਫਸਟ ਫਸਟ ਟਾਈਮ ਤੁਹਾਨੂੰ ਕਦੋਂ ਪਤਾ ਲੱਗਾ ਕਿ ਤੁਸੀਂ ਮਦਰ ਐਂਡ ਡਾਟਰ ਦੋਵੇਂ ਸਿਸਟਰ ਦਾ ਰੋਲ ਨਿਭਾਉਣ ਲੱਗ- ਲੱਗੇ ਹੋ?
ਨਹੀਂ, ਜਦੋਂ ਅਸੀਂ ਸਕ੍ਰਿਪਟ ਹੀ ਤਿਆਰ ਕੀਤੀ ਔਰ ਇਹ ਚੀਜ਼ ਵੀ ਜੀਤੂ ਦੇ ਜੀਤੂ ਨੇ ਹੀ ਕੀਤੀ ਹੈ। ਜੀਤੂ ਨੇ ਕਿਹਾ ਕਿ ਛੋਟਾ ਜਿਹੜਾ ਕਰੈਕਟਰ ਹੈ ਵੀ ਉਹ ਟੀਆ ਕਰੂਗੀ ਆਪਣੀ, ਤੇ ਮਤਲਬ ਮੇਰਾ ਕੋਈ ਡਿਸੀਜਨ ਨਹੀਂ ਸੀ, ਪਰ ਹਾਂ, ਇੱਕ ਮਨ 'ਚ ਇੱਛਾ ਜ਼ਰੂਰ ਸੀ ਮੇਰੀ। ਮੇਰੇ ਬਿਨਾਂ ਕਹੇ ਇਹਨੇ ਉਹ ਇੱਛਾ ਸੁਣੀ, ਇਹਨੇ ਉਹ ਪੁਗਾਇਆ। ਮਤਲਬ ਮੈਂ ਲਫ਼ਜ਼ ਨਹੀਂ ਹੈਗੇ। Thank you word Jeetu ਲਈ ਬਹੁਤ ਛੋਟਾ ਹੈ ਔਰ thank you ਕਹਿ ਕੇ ਮੈਂ ਇਹਨੂੰ ਵੀ ਛੋਟਾ ਕਰ ਦੂੰਗੀ, ਪਰ ਮੈਂ ਇਹ ਕਹਿੰਦੀ ਹਾਂ ਵੀ ਜਿਹੜੀ ਚੀਜ਼ ਮੇਰੀ ਵੀਹ ਸਾਲ ਇਹ ਇੰਡਸਟਰੀ ਨੂੰ ਨਹੀਂ ਦਿਖੀ, ਇਹ ਲੋਕਾਂ ਨੂੰ ਨਹੀਂ ਦਿਖੀ, ਉਹ ਜੀਤੂ ਨੂੰ ਦਿਖ ਗਈ। ਤੇ ਅੱਜ ਮੇਰਾ ਵੀਰ, ਮੈਂ ਇਹੀ ਕਹੂੰਗੀ ਵੀ ਜੇ ਮੇਰਾ ਕੰਮ ਤੁਹਾਨੂੰ ਚੰਗਾ ਲੱਗਿਆ ਤਾਂ ਮੈਨੂੰ ਅਸੈਪਟ ਜ਼ਰੂਰ ਕਰੇ। Thank you.
ਸੋ ਤੁਸੀਂ ਫਸਟ ਟਾਈਮ ਦੇਖੀ ਹੈ ਫਿਲਮ, ਮਤਲਬ ਜਾਂ ਕਿ ਉਸ ਤੋਂ ਪਹਿਲਾਂ ਵੀ?
ਨਹੀਂ ਵੀਰੇ, ਅਸੀਂ ਅਸੀਂ ਹਜ਼ਾਰਾਂ ਵਾਰ ਦੇਖ ਲਈ ਔਰ ਹਜ਼ਾਰਾਂ ਵਾਰੀ ਅਸੀਂ ਐਦਾਂ ਹੀ ਐਦਾਂ ਹੀ ਰੋਏ ਹਾਂ, ਅਸੀਂ ਐਦਾਂ ਹੀ ਰੋਏ ਹਾਂ। ਮੇਰੇ ਲਈ ਅੱਜ ਮੇਰੇ ਲਈ ਬਹੁਤ ਵੱਡਾ ਦਿਨ ਸੀ। ਅੱਜ ਮੈਂ ਸਿਨੇਮੇ ਦੇ ਵਿੱਚ ਵੀਹ ਸਾਲ ਹੋ ਗਏ ਮੈਨੂੰ, ਮੈਂ ਹਰ ਵਾਰੀ ਸੋਚਣਾ ਵੀ ਕਦੇ ਮੈਂ ਵੀ ਦਿਖੂੰਗੀ। ਮੈਂ ਰੁਪਿੰਦਰ ਗਾਂਧੀ ਤੋਂ ਸਟਾਰਟ ਕੀਤਾ ਸੀ, ਬਹੁਤ ਫਿਲਮਾਂ ਕਰੀਆਂ, ਪਰ ਮੇਰਾ ਵੀਰ ਹਮੇਸ਼ਾ ਮੈਨੂੰ ਪਰਦੇ ਤੋਂ ਪਿੱਛੇ ਰੱਖਿਆ ਗਿਆ। ਪਰ ਅੱਜ ਅੱਜ
ਸਰ, ਤੁਸੀਂ ਤੁ- ਤੁ- ਤੁਸੀਂ ਕੀ ਕਹਿਣਾ ਚਾਹੋਗੇ?
ਜੀ ਸਰ, ਬਸ ਮੈਂ ਤਾਂ ਜਿੰਨਾ ਕਹਾਂ ਉਨਾ ਥੋੜਾ। ਅਸੀਂ ਤਾਂ ਇਹਦੇ ਅਲਫਾਜ਼, ਅਸੀਂ ਜੋ ਅਸੀਂ ਫੀਲ ਕਰਦੇ ਹਾਂ, ਉਹ ਫਿਲਮ ਚ ਉਤਾਰਤਾ। ਅਸੀਂ ਕਹਿਤਾ ਰਿਸ਼ਤੇ ਕਿੰਨੇ ਜ਼ਰੂਰੀ ਨੇ, ਉਹਨਾਂ ਨੂੰ ਸੰਭਾਲੋ, ਅੱਗੇ ਵਧੋ। ਪਰਮਾਤਮਾ ਤੇ ਵਿਸ਼ਵਾਸ ਜ਼ਰੂਰੀ ਹੈ, ਰਿਸ਼ਤਿਆਂ ਤੇ ਵਿਸ਼ਵਾਸ ਜ਼ਰੂਰੀ ਹੈ, ਰਿਸ਼ਤਿਆਂ ਨੂੰ ਸਮਾਂ ਜ਼ਰੂਰੀ ਹੈ, ਇਕੱਠਾ ਹੋਣਾ ਬਹੁਤ ਜ਼ਰੂਰੀ ਹੈ। ਤੇ ਐਦਾਂ ਦਾ ਹੀ ਸੋਹਣਾ ਸਿਨੇਮਾ ਹੋਰ ਵੀ ਸਿਰਜਣਗੇ, ਸ਼ਾਇਦ ਅਸੀਂ ਇਨਸਪੀਰੇਸ਼ਨ ਬਣਨਗੇ। ਚੰਗੀ ਚੀਜ਼ ਲਿਆਏ ਹਾਂ ਤੇ ਲੋਕ ਪਿਆਰ ਕਰਨਗੇ ਤਾਂ ਉਹ ਨਵੀਂ ਦਿਸ਼ਾ ਦਊਗਾ ਅ, ਇੱਕ ਸਮਾਜ ਨੂੰ, ਇੱਕ ਪੰਜਾਬੀ ਸਿਨੇਮੇ ਨੂੰ। ਤੇ ਮੈਨੂੰ ਲੱਗਦਾ ਮੈਨੂੰ ਬਹੁਤ ਪਿਆਰ ਮਿਲੂਗਾ। ਪਰਮਾਤਮਾ ਦਾ ਆਸ਼ੀਰਵਾਦ ਹੈ, ਉਹ ਬਣਿਆ ਰਹੇ ਸਾਰਿਆਂ ਤੇ। Thank you ਜੀ।
Thank you so much.